ਉਹਨਾਂ ਨੇ ਕਿਹਾ ਕਿੱਥੇ ਫਸ ਗਏ ਹੋਏ ਵੀ ਇਹ ਕੋਈ ਟਰੀਟਮੈਂਟ ਆ, ਗਰਮ ਪਾਣੀ 'ਚ ਬੰਨ੍ਹ ਦਿਓ, ਰੱਖੋ ਇਹਨਾਂ ਦੀ। ਅਸੀਂ ਐਡੇ ਐਡੇ ਹਸਪਤਾਲਾਂ 'ਚ ਆਏ, ਆਹ ਕੀ ਹੈ ਯਾਰ, ਕੋਈ ਦਵਾਈ ਦਿਓ ਸਾਨੂੰ, ਵੀ ਆਹ ਕੀ ਗੱਲ ਹੈ ਯਾਰ। ਚਲੋ ਨਾ ਚਾਹੁੰਦੇ ਹੋਏ ਅਗਲਾ ਕਹਿੰਦਾ ਹੁਣ ਫਸੇ ਆ ਯਾਰ, ਹੋਰ ਕੀ ਹੱਲ ਹੈ। ਜਿਵੇਂ ਅਸੀਂ ਕਹੀ ਗਏ ਉਹ ਕਰੀ ਗਏ। ਤੇ ਉਹਨਾਂ ਤਿੰਨ ਦਿਨਾਂ 'ਚ ਉਹ ਕਹਿੰਦੇ ਜੀ ਜੇ ਅਸੀਂ ਤਾਂ ਇਕੱਤੀ ਦਿਨ ਦੱਸਿਆ, ਪਤਾ ਨਹੀਂ ਚੌਂਤੀ ਤਾਂ ਸੁੱਤੇ ਨਹੀਂ ਸੀਗੇ, ਨੀਂਦ ਤਾਂ ਵਧੀਆ ਹੋਣ ਲੱਗ ਗਈ ਜੀ, ਦਵਾਈਆਂ ਸਾਰੀਆਂ ਬੰਦ ਨੇ। ਤੇ ਉਹਨਾਂ ਨੂੰ ਕਿਹਾ ਵੀ ਆਹ ਤੁਹਾਡੀ ਸਕਿਨ ਅੰਦਰੋਂ ਰਿਪੇਅਰ ਹੋਣੀ ਸਟਾਰਟ ਹੋ ਗਈ, ਆਹ ਗਲਿਆ ਮਾਸ ਲੈ ਜੂ, ਆਹ ਥੱਲੋਂ ਨਵਾਂ ਆ ਜੂ, ਜਿਵੇਂ ਨਹੁੰ ਨਵਾਂ ਆ ਜਾਂਦਾ ਆਪਣੇ। ਹੁਣ ਦੱਸੋ ਤੁਸੀਂ ਉਹ ਕਿੱਥੇ ਬਾਂਹ ਵੱਢਣ ਦੀ ਗੱਲ ਹੈ, ਕਿੱਥੇ ਉਹ ਚੀਜ਼ ਰਿਪੇਅਰ ਹੋ ਗਈ। ਤਾਂ ਇਹ ਚੀਜ਼ਾਂ ਨੇ ਵੀ ayurveda ਬੜੀ ਅੱਛੀ ਚੀਜ਼ ਹੈ, ਉਹਨੂੰ ਪ੍ਰੋਪਰ ਸਮਝਿਆ ਜਾਵੇ, ਠੀਕ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਚੀਜ਼ ਨੂੰ ਸਮਝੋ ਤਾਂ ਕਿ ਆਪਾਂ ਰਲ ਮਿਲ ਕੇ ayurveda, ਨੈਚੁਰੋਪੈਥੀ ਜਾਂ ਜਿਹੜੇ ਬਾਈ ਭਾਈ ਕਿਸੇ ਵੀ ਪੈਥੀ ਦੇ ਵਿੱਚ ਨੇ, ਜਿਹਦੇ 'ਚ ਅੱਛਾ ਕੰਮ ਹੈ, ਆਪਾਂ ਇੱਕ ਦੂਜੇ ਨੂੰ ਪ੍ਰਮੋਟ ਕਰ ਸਕੀਏ। ਆਪਾਂ ਨੂੰ ਪਤਾ ਹੋਵੇ ਕਿ ਸਾਡਾ ਬੰਦਾ ਇਸ ਲਾਈਨ ਦੇ ਵਿੱਚ ਹੈ ਤਾਂ ਇਹ ਸਹੀ ਲਾਈਨ ਹੈ, ਉਹਨੂੰ ਵੀ ਗਿਆਨ ਹੋਵੇ ਕੰਮ ਕਰਨ ਵਾਲੇ ਨੂੰ, ਉਹ ਦੱਸ ਸਕਦਾ ਵਧੀਆ, ਤਾਂ ਆਪਾਂ ਇੱਕ ਦੂਜੇ ਨੂੰ ਪ੍ਰਮੋਟ ਕਰੀਏ। ਸੋ ਸਾਨੂੰ ਇੱਥੇ ਜਿਹੜਾ ਐਕਸਪੀਰੀਅੰਸ ਰਿਹਾ ਸਾਡਾ ਵੀ ਮੈਨੂੰ ਬੜਾ ਅੱਛਾ ਲੱਗਾ। ਮੈਂ ਸਾਂਝਾ ਜਿਹਾ ਬੰਦਾ ਵੀ ਮੈਂ ਇਕੱਲੀ ਐ ਨਹੀਂ ਵੀ ਇਕੱਲੀ ਡਾਕਟਰੀ ਵਾਲਾ ਹੀ ਬੰਦਾ ਵੀ ਮੇਰੀ ਪੈਥੀ ਅੱਛੀ ਹੈ, ਮੈਂ ਐਲੋਪੈਥੀ ਦਾ ਵੀ ਬਹੁਤ ਗਿਆਨ ਰੱਖਦਾ ਮਾਲਕ ਦੀ ਕਿਰਪਾ ਨਾਲ ਜਿੰਨਾ ਕੁ ਹੈਗਾ ਮੈਨੂੰ। ਪਰ ਮੈਂ ਦੇਖਿਆ ਵੀ ਯਾਰ ਆਹ ਕੀ, ਸਾਡੇ ਕੋਲ ਇੱਕ ਮਾਤਾ ਆ ਗਈ, ਉਹਦੇ ਕੰਨਾਂ 'ਚ ਆਵਾਜ਼ਾਂ ਆਉਂਦੀਆਂ ਸੀਗੀਆਂ, ਅਸੀਂ ਉਲਟੀ ਕਰਾਤੀ, ਉਹ ਠੀਕ ਹੋ ਗਈ। ਦੱਸੋ ਉਹਦੇ ਇੰਨਾ ਰੇਸ਼ਾ ਜਾਲੇ ਨਿਕਲੇ, ਐਂ ਡੱਕੇ ਨਾਲ ਨਾ ਉਹ ਜਾਲੇ ਐਂ ਗਾੜੇ ਐਂ ਤੁਰੇ ਫਿਰੇ, ਐ- ਐਡੇ ਮੋਟੇ ਜਾਲੇ, ਤੇ ਉਹ ਪੀਜੀਆਈ 'ਚੋਂ ਆਈ ਸੀ, ਐਡੀ ਫਾਈਲ ਸੀ ਉਹਦੇ ਕੋਲੇ, ਉਹ ਉਲਟੀ ਕਰਾਉਣ ਨਾਲ ਹੀ ਠੀਕ ਹੋ ਗਈ। ਜਿਹੜੀ ਬਾਡੀ ਦੀ ਸਫਾਈ ਹੈ, ਸ਼ੁੱਧੀ ਕਰਨਾ ਜਿਹੜਾ ਬਾਡੀ ਦਾ, ਇਹ ਤਾਂ ਕਰਨਾ ਹੀ ਪਊ ਨਾ। ਹੁਣ ਕਿਸੇ ਬੰਦੇ ਦੇ ਮੈਦਾ ਖਾ ਖਾ ਕੇ ਅੰਦਰ ਜੰਮ ਗਿਆ ਤੇ ਉਹਦੇ ਆਪਾਂ ਟੀਕੇ ਲਾਈ ਜਾਂਦੇ ਹਾਂ, ਗੋਲੀਆਂ ਦੇਈ ਜਾਂਦੇ ਹਾਂ, ਉਹ ਮੈਦਾ ਤਾਂ ਕੱਢਣਾ ਪਊ ਜਿਹੜਾ ਸੜਿਆ ਪਿਆ ਅੰਦਰੋਂ, ਉਹਦੀ ਬਦਬੂ ਉਹ 'ਚ। ਹੁਣ ਤੁਸੀਂ ਇੱਥੇ ਫਲਾਂ ਦੇ ਛਿਲਕੇ ਰੱਖ ਦਿਓ ਟੋਕਰੀ 'ਚ, ਉਹ 'ਚ ਆਪ ਹੀ ਆ ਜਾਣਗੇ ਉਹ ਜੀਵ ਛੋਟੇ ਛੋਟੇ, ਉਹਨਾਂ ਨੂੰ ਕੋਈ ਕਾਰਡ ਤਾਂ ਨਹੀਂ ਭੇਜਦਾ, ਆਹੀ ਸਾਡੇ ਅੰਦਰ ਉਹ ਆਪ ਹੀ ਸੱਦ ਲੈਂਦਾ ਵੀ ਤੁਹਾਡੀ ਖੁਰਾਕ ਇੱਥੇ ਪਈ ਹੈ। ਤੁਸੀਂ ਚੋਗਾ ਪਾਉਣ ਲੱਗ ਜਾਓ, ਛੱਤ ਤੇ ਪੰਛੀ ਆਉਣ ਲੱਗ ਜਾਂਦੇ, ਪਹਿਲਾਂ ਦੋ ਹੀ ਆਉਂਦੇ ਆ, ਫਿਰ ਉਹ ਦੂਜਿਆਂ ਨੂੰ ਵੀ ਦੱਸ ਦਿੰਦੇ ਆ ਵੀ ਆ ਜਾਓ, ਇਹ ਉੱਥੇ ਹੁੰਦਾ, ਫਿਰ ਉਹ ਢੇਰ ਲੱਗ ਜਾਂਦਾ ਉੱਥੇ, ਰੋਜ਼ ਹੀ ਆਉਣ ਲੱਗ ਜਾਂਦੇ ਆ। ਐਂ ਇਹ ਦੱਸਣ ਲੱਗ ਜਾਂਦੇ ਵੀ ਆ ਜਾਓ, ਆਪਣੀ ਖੁਰਾਕ ਉੱਥੇ ਪਈ ਆ ਯਾਰ, ਕਿਉਂ ਮੱਥਾ ਮਾਰੀ ਜਾਂਦੇ ਹੋ। ਉਹ ਫਿਰ ਅੰਦਰ ਉਹ ਵਾਇਰਸ ਕਹਿ ਲਓ ਉਹਨੂੰ, ਬੈਕਟੀਰੀਆ ਕਹਿ ਲਓ, ਕੀਟਾਣੂ, ਜੀਵਾਣੂ, ਵਿਸ਼ਾਣੂ ਕਹਿ ਲਓ, ਉਹ ਪੈਦਾ, ਉਹਨੂੰ ਫਿਰ ਆਪਾਂ ਮਾਰਦੇ ਹਾਂ, ਆਹ ਚੱਕ ਐਂਟੀਬਾਇਓਟਿਕ। ਉਹ ਨਾਲ ਦੇ ਜਿਹੜੇ ਦੋਸਤ ਹੁੰਦੇ ਆ ਜਿਹੜੇ ਉਹਨਾਂ ਨੂੰ ਖਾਣ ਵਾਸਤੇ ਬਣੇ ਨੇ, ਉਹ ਉਹਨਾਂ ਨੂੰ ਵੀ ਮਾਰ ਦਿੰਦਾ। ਫਿਰ ਮਸਾਂ ਮੰਜੇ ਤੋਂ ਉੱਠਦਾ ਅਗਲਾ ਹੌਲੀ ਹੌਲੀ ਹੌਲੀ, ਅਗਲਾ ਤਾਂ ਪਹਿਲਾਂ ਨਾਲੋਂ ਤਾਂ ਫਰਕ ਹੈ, ਸੋਟੀ ਨਾਲ ਤੁਰਨ ਲੱਗ ਗਿਆ ਭਾਈ, ਠੀਕ ਹੈ।
ਹਾਂ, ਉਹ ਤਾਂ ਬੜਾ ਵਧੀਆ ਲਵਾ ਲਾ।
ਤਾਂ ਇਹ ਚੀਜ਼ਾਂ ਨੇ ਵੀ ਤੁਸੀਂ ayurveda ਦਾ ਗਿਆਨ, ਚਲੋ ਆਪਾਂ ਜ਼ਿੰਦਗੀ ਅੱਧੀ ਲੰਘਾ ਲਈ ਜਾਂ ਕਿਸੇ ਦੀ ਨੇੜੇ ਲੱਗੀ ਖੜੀ ਆ, ਵੀ ਬੱਚਿਆਂ ਨੂੰ ਕਮ ਸੇ ਕਮ ਅੱਛੀ ਸਿੱਖਿਆ ਦੇ ਜਾਈਏ ਵੀ ਉਹ ਇਹਨਾਂ ਚੀਜ਼ਾਂ ਦੇ ਸ਼ਿਕਾਰ ਨਾ ਹੋਣ, ਗੱਲ ਗੱਲ ਤੇ ਉਹ ਦਵਾਈਆਂ ਨਾ ਲੈਣ, ਗੱਲ ਗੱਲ ਤੇ ਗੁੰਮਰਾਹ ਨਾ ਹੋਣ, ਸੋਸ਼ਲ ਮੀਡੀਆ ਤੇ ਗੁੰਮਰਾਹ ਨਾ ਹੋਣ।
ਨਹੀਂ, ਲੇਡੀਜ਼ ਤਾਂ ਲੜਕੀ।
ਸੋਸ਼ਲ ਮੀਡੀਆ ਜੜ ਵੱਢੀ ਤੁਰਿਆ ਜਾਂਦਾ ਲੋਕਾਂ ਨੂੰ। ਇੱਥੇ ਇੱਕ ਮੁੰਡਾ ਇੱਥੇ ਹੀ ਆ ਹਾਲੇ ਹੁਣੀ ਤੁਸੀਂ ਮਿਲ ਹੀ ਲਿਓ, ਅਹ ਕਣਕਵਾਲ ਭੰਗੂਆਂ ਤੋਂ ਆ ਮੁੰਡਾ, ਉਹਨੇ।